ਹੋ ਨਾਇਓਂ ਦਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਓ ਸਰਵਰ ਵੀ ਦੇਖ। ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਔ ਤੂੰ ਰਿਮ ਝਿਮ ਸ਼ਬਦ ਦੀ ਛਹਿਬਰ ਵੀ ਦੇਖ। ਬਲਦੀ ਇਧਰ ਅੱਗ ਹੀ ਨਾ ਵੇਖ ਤੂੰ, ਲੱਖ ਜੋਤਾਂ ਜਗਦੀਆਂ ਉਧਰ ਵੀ ਦੇਖ। Thank you. ਤੂੰ ਤਾਂ ਸਭ ਕੁਝ ਜਾਣਦਾ ਹੈ ਫਕੀਰ, ਦੇਖ ਨਾ ਬਾਹਰ ਜ਼ਰਾ ਅੰਦਰ ਵੀ ਦੇਖ। ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ, ਦੇਖਦੇ ਨੇ ਔ ਜ਼ਮੀਂ ਅੰਬਰ ਵੀ ਦੇਖ। ਹੋ ਨਾਇਓਂ ਦਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਵੇਖ। ਸਭ ਤੋਂ ਪਹਿਲਾਂ ਨਤਮਸਤਕ ਉਹਨਾਂ ਮਹਾਨ ਰੂਹਾਂ ਨੂੰ, ਉਹਨਾਂ ਯੋਧਿਆਂ ਨੂੰ, ਉਹਨਾਂ ਸ਼ੂਰਬੀਰਾਂ ਨੂੰ ਜਿਨ੍ਹਾਂ ਦੇ ਦਿਨ ਮਨਾਉਣ ਦੇ ਲਈ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ। ਨਤਮਸਤਕ ਦੂਸਰਾ ਮੈਂ ਤੁਹਾਨੂੰ ਸਾਰਿਆਂ ਨੂੰ, ਬਹੁਤ ਹੀ ਸਤਿਕਾਰਯੋਗ ਸਰੋਤਿਆਂ ਨੂੰ, ਆਡੀਅੰਸ ਨੂੰ, ਬਹੁਤ ਹੀ ਮਾਇਨਾਜ਼ ਮਹਾਨ ਰਿਨਾਊਨ ਹਸਤੀਆਂ ਸਾਡੇ ਵਿੱਚ ਮੌਜੂਦ ਨੇ, ਸਾਰਿਆਂ ਨੂੰ।
ਤੀਸਰਾ, ਮੈਂ ਸ਼ੁਕਰਾਨਾ ਤੇ ਨਤਮਸਤਕ Ghadar Memorial Foundation of U S A, ਜਿਹੜੇ ਹਰ ਸਾਲ ਇਹ ਉਪਰਾਲਾ ਕਰਦੇ ਨੇ। ਸਮੂਹ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜੋਤ ਜੀ ਦਾ ਧੰਨਵਾਦ। ਭਾਜੀ ਪ੍ਰੇਮ ਚੁੰਬਰ ਜੀ ਹਰ ਸਾਲ ਇੱਥੇ ਪਹੁੰਚਦੇ ਨੇ, ਬਹੁਤ ਬਹੁਤ ਧੰਨਵਾਦ। ਇੱਕ ਛੋਟਾ ਜਿਹਾ ਗੀਤ ਤੁਹਾਡੇ ਨਾਲ ਸਾਂਝਾ ਕਰਾਂਗਾ। ਇੱਕ ਦੋ ਦੋ ਕੁ ਕਵਿਤਾਵਾਂ ਮੇਰੇ ਕੋਲ ਨੇ, ਮੈਂ ਲੈਸ ਦੈਨ ਪੰਜ ਮਿੰਟ ਵਿੱਚ ਤੁਹਾਡੇ ਨਾਲ ਸ਼ੇਅਰ ਕਰਕੇ ਤੁਹਾਡੀ ਸ਼ਾਂਤੀ ਲਈ ਕੀਤੇ ਜਿਹੜੇ ਕੌਲ ਤੋੜਦੇ, ਜ਼ੁਲਮਾਂ ਦੇ ਅੱਗੇ ਨਹੀਂ ਉਹ ਹੱਥ ਜੋੜਦੇ। ਸ਼ਾਂਤੀ ਲਈ ਕੀਤੇ ਜਿਹੜੇ ਕੌਲ ਤੋੜਦੇ, ਜ਼ੁਲਮਾਂ ਦੇ ਅੱਗੇ ਨਹੀਂ ਉਹ ਹੱਥ ਜੋੜਦੇ। ਜਿਸ ਮਿੱਟੀ ਵਿੱਚ ਜੰਮੇ ਜਦ ਉਹ ਮਾਰੇ ਕੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ। ਕੇਸਰ ਸਿੰਘ ਠੱਠ ਗੜ ਤੇ ਬਾਬੇ ਭਕਨੇ ਵਰਗੇ, ਨਾਲ ਸਰਾਭੇ ਬੋਸ ਤੇ ਵਿਸ਼ਨੂੰ ਵੀ ਖੜ ਗਏ। ਹੋਵਣ ਮਾਵਾਂ ਧੀਆਂ ਨਾ ਜਦ ਗਲਤ ਸਲੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ। ਕਾਮਾਗਾਟਾ ਮਾਰੂ ਦਾ ਨਾ ਭੁੱਲਿਆ ਵਾਕਾ, ਬਲਦੀ ਉੱਤੇ ਤੇਲ ਪਾ ਗਿਆ ਹੋਰੇ ਸਾਕਾ। ਫੁੱਲੋਂ ਅੱਗ ਬਣ ਲੈਣਾ ਹੋਵੇ ਹਿਸਾਬ ਮਲੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ। ਹਨ ਸਾਡੇ ਇਤਿਹਾਸ ਦੇ ਕੁਝ ਮੈਲੇ ਵਰਕੇ, ਗੰਡਾ ਸਿੰਘ ਕਿਰਪਾਲ ਜਿਹੇ ਗੱਦਾਰਾਂ ਕਰਕੇ। ਇਹੋ ਜਿਹੇ ਜਦ ਸੱਪ ਦੇ ਬੱਚੇ ਮਾਰਨ ਫੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ। ਅੱਜ ਅਸੀਂ ਜਿਨ੍ਹਾਂ ਯੋਧਿਆਂ ਦੀਆਂ ਗਾਈਏ ਵਾਰਾਂ, ਤਾਜੀਰਾਤੇ ਹਿੰਦ ਲੱਗੀਆਂ ਧਾਰਾਂ, ਰਤੂ ਧਰਤੀ ਯਾਦ ਕਰੇ ਨਾਲੇ ਮਾਰੇ ਕੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ, ਚੁੱਕਣੀਆਂ ਫਿਰ ਸੂਰਮਿਆਂ ਨੂੰ ਪੈਣ ਬੰਦੂਕਾਂ। ਦੋ ਮਿੰਟ ਹੋਰ ਤੁਹਾਡੇ, ਉਸ ਤੋਂ ਬਾਅਦ ਇਜਾਜ਼ਤ ਚਾਹਾਂਗਾ। ਕੋਈ ਵੀ ਪ੍ਰੋਫੈਸ਼ਨ ਹੋਵੇ, ਕੋਈ ਵੀ ਫੀਲਡ ਹੋਵੇ, ਉਹਦੇ ਵਿੱਚ there is bad, there is good, there is dishonest, honest people. I mean, don't, uh, so is the politician, so is the politics. So don't uh, feel offended if I say anything about politicians, ਕਿਉਂਕਿ ਇੱਦਾਂ ਚੱਲਦਾ ਹੈ। ਇੱਥੇ ਵੀ ਹਰ ਦੇਸ਼ ਵਿੱਚ ਚੰਗਾ ਬੁਰਾ ਚੱਲਦਾ ਇਸ ਤਰ੍ਹਾਂ ਦਾ। ਛੋਟੀ ਜਿਹੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਲੀਡਰ ਤਾਂ ਰਹਿਬਰ ਬਣ ਕੇ, ਕਈ ਲੀਡਰ ਤਾਂ ਰਹਿਬਰ ਬਣ ਕੇ ਦੋਹੀਂ ਹੱਥੀਂ ਲੁੱਟ ਗਏ ਨੇ। ਰਿਸ਼ਵਤ ਲੈਂਦੇ ਫੜੇ ਗਏ ਸੀ, ਰਿਸ਼ਵਤ ਦੇ ਕੇ ਛੁੱਟ ਗਏ ਨੇ। ਕਈ ਲੀਡਰ ਤਾਂ ਰਹਿਬਰ ਬਣ ਕੇ ਦੋਵੇਂ ਹੱਥੀਂ ਲੁੱਟ ਗਏ ਨੇ। ਉਹ ਰਿਸ਼ਵਤ ਲੈਂਦੇ ਫੜੇ ਗਏ ਸੀ ਤੇ ਰਿਸ਼ਵਤ ਦੇ ਕੇ ਛੁੱਟ ਗਏ ਨੇ। ਜੇਲਾਂ ਨੂੰ ਤਾਂ ਸੈਰ ਸਮਝਦੇ, ਨਾਲ ਘਪਲਿਆਂ ਘਿਰੇ ਹੋਏ। ਰੈਪੂਟੇਸ਼ਨ ਦੇ ਤਾਂ ਮਾਲਕ ਕਿਰਦਾਰਾਂ ਤੋਂ ਗਿਰੇ ਹੋਏ। ਮੋਢੇ ਉੱਤੇ ਰੱਖੀਆਂ ਬਾਹਾਂ ਠਿੱਬੀ ਦੇ ਕੇ ਸੁੱਟ ਗਏ ਨੇ। ਰਿਸ਼ਵਤ ਲੈਂਦੇ ਫੜੇ ਗਏ ਸੀ ਤੇ ਰਿਸ਼ਵਤ ਦੇ ਕੇ ਛੁੱਟ ਗਏ ਨੇ। ਮਿੱਠੀਆਂ ਗੋਲੀਆਂ ਵੰਡਣਗੇ, ਤੇਰੇ ਤੋਂ ਹੀ ਖੰਡ ਲੈ ਚੱਲੇ। ਵਾਅਦਿਆਂ ਦਾ ਇੱਕ ਦੇ ਕੇ ਟੋਕਰਾ ਨੋਟਾਂ ਦੀ ਪੰਡ ਲੈ ਚੱਲੇ। ਚੌਧਰ ਪੈਸੇ ਪਿੱਛੇ ਲੜਦੇ ਕਿੰਨੇ ਹੀ ਬਣ ਗੁੱਟ ਗਏ ਨੇ। ਉਹ ਰਿਸ਼ਵਤ ਲੈਂਦੇ ਫੜੇ ਗਏ ਜੋ ਰਿਸ਼ਵਤ ਦੇ ਕੇ ਹੀ ਛੁੱਟ ਗਏ ਨੇ। ਮੁੱਛਾਂ ਨੂੰ ਵੱਟ ਦੇਈ ਜਾਂਦੇ ਉਲਝੇ ਭਾਵੇਂ ਕੇਸਾਂ ਵਿੱਚ, ਤੇ ਕਈ ਠੱਗੀਆਂ ਮਾਰ ਰਹੇ ਨੇ ਸਾਧਾਂ ਵਾਲੇ ਭੇਸਾਂ ਵਿੱਚ। ਬਣ ਨਸ਼ਿਆਂ ਦੇ ਤਸਕਰ ਸਾਡੀ ਜੜੋਂ ਜਵਾਨੀ ਪੁੱਟ ਗਏ ਨੇ। ਰਿਸ਼ਵਤ ਲੈਂਦੇ ਫੜੇ ਗਏ ਸੀ, ਰਿਸ਼ਵਤ ਦੇ ਕੇ ਛੁੱਟ ਗਏ ਨੇ। ਕਿਹੜੀ ਖੇਤੀ ਚਰਦੇ ਰੱਖੇ ਰਤੂ ਕਿਸ ਤੋਂ ਆਸ ਖਰੀ, ਤੇ ਲਿਖ ਲਿਖ ਤੁਹਾਡੇ ਦਿਲ ਦੀਆਂ ਦੱਸਣ ਝੂਠੇ ਫੁਕਰੇ ਸ਼ਾਸਤਰੀ। ਜਾਤਾਂ ਪਾਤਾਂ ਵਾਲੀ ਫਿਰ ਪਾ ਇਨਸਾਨਾਂ ਵਿੱਚ ਫੁੱਟ ਗਏ ਨੇ।
ਰਿਸ਼ਵਤ ਲੈਂਦੇ ਫੜੇ ਗਏ ਜੋ, ਰਿਸ਼ਵਤ ਦੇ ਕੇ ਹੀ ਛੁੱਟ ਗਏ ਨੇ। ਬਹੁਤ ਧੰਨਵਾਦ, ਬਹੁਤ ਸਤਿਕਾਰ। Thank you so much Jot, thank you ਜੀ।